ਆਲ ਕੇ ਬੰਦਾ ਆ ਗਿਆ ਅਸੀਂ ਕਰ ਗਿਆ ਜੀ ਤੇ ਨਾ ਇਹ ਧੱਕੇ ਖਾਦੇ ਫਿਰ ਮੈਂ ਮੋਰੋ ਮੋਰੋ ਧੱਕੇ ਲਾਵੇਗਾ ਭਾਈ ਭਾਈ ਇਹੋ ਜਿਹੀ ਗੱਲ ਕਰਦੇ ਹਾਂ ਸਾਰੀ ਕਾਹਦੀ ਹੈ ਮੈਂ ਇਹੋ ਕਹਿੰਦਾ ਹਾਂ ਕਿ ਇਹਦਾ ਆਗੜਾ ਦਾ ਪੰਡਾ ਹੈ ਕਿਉਂ ਨਹੀਂ ਲਾਵੇ ਇਹ ਜਿਹੜੀ ਚੋਣਾਂ ਦਾ ਆਦਸਾ

ਆਹ ਆ ਮਾਟੀ ਆ ਇਹ ਆ ਮਾਨਮ ਦਾ ਪਾਟੀ ਆ ਉਹ ਤੂੰ ਕਹੀ ਤੂੰ ਤੋਟਵਾਉਂਦਾ ਉਹ ਤੂੰ ਮਹਾਨ ਸ਼ਹੀਦ ਦੇ ਪਿੰਡ ਦਾ ਬੰਦਾ ਓਏ ਉਹ ਤੂੰ ਮਹਾਨ ਸ਼ਹੀਦ ਸਾਧੂ ਨਾਲ ਸਾਨੂੰ ਤੋਸ਼ ਆਉਂਦਾ ਸਾਧੂ ਜਰਮੇਲ ਸਿੰਘ ਤੋਸ਼ ਆਉਂਦਾ ਬਾਬਾ ਤੂੰ ਹੀ ਖਾਣੀ ਬਣਾ ਤੁਸੀਂ ਆਲੇ ਰਹੇ ਨਹੀਂ ਗੱਲ ਤੁਸੀਂ ਉਹ ਸੰਗ ਦਾ ਕੰਮ ਕਿੱਸਾ ਬੰਦਾ ਹੈ ਕੋੰਪਿਟਿਸ਼ਨ ਹੈ ਆ ਮਾਨਮ ਤੇ ਤੇਰੇ ਮੂੰਹ 'ਚ ਜੋ ਮਾਰਦੀ ਆ ਵੇ ਤੂੰ ਕਿੰਤ ਨੂੰ ਕਰਨਾ ਦਾ ਭਾਈਆ ਤੁਹਾਡਾ ਕੋਈ ਨਾ ਸਤਿਕਾਰ ਰਹਿ ਸਤਿਕਾਰ ਆਪ ਕਰੋ ਐਵੇਂ ਗਲਤ ਨਾ ਬੋਲੋ ਤੇਰਾ ਆਪ ਕੌਣ ਹੈ ਜੀ ਗੱਲ ਨਹੀਂ ਕਰਾ ਆਹ ਕੀ ਕਰ ਰਹੇ ਹੋ ਜੀ ਯਾਰਾ ਬੋਲੋ ਗਲਤੀ ਨਾ ਕਰੋ ད�ད�ས <inaudible> ད�སས ਬਿਲਕੁਲ ਦੇਖੋ ਮਾਹੌਲ ਬਹੁਤ ਹੀ ਖਰਾਬ ਹੈ ਇੱਥੇ ਜਿਹੜਾ ਲਾਅ ਐਂਡ ਆਰਡਰ ਹੈ ਉਹਦੀ ਤਜੀਆਂ ਉੱਡ ਰਹੀ ਹੈ ਤੁਸੀਂ ਦੇਖ ਸਕਦੇ ਹੋ ਹੁਣੇ ਕੁਝ ਟਾਈਮ ਪਹਿਲਾਂ ਹੀ ਇੱਥੇ ਗੋਲੀ ਵੀ ਚੱਲੀ ਹੈ ਸਿਰ ਵੀ ਫਾੜੇ ਗਏ ਲੋਕਾਂ ਦੀਆਂ ਫਾਈਲਾਂ ਜਿਹੜੀਆਂ ਹੈਗੀਆਂ ਉਹ ਵੀ ਫਾੜਤੀਆਂ ਜਿਹੜੇ ਲੋਕ ਐਨੇ ਦਿਨਾਂ ਦੀ ਮਿਹਨਤ ਕਰਕੇ ਆਪਣੀ ਫਾਈਲ ਤਿਆਰ ਕਰ ਰਹੇ ਆ ਉਹਤੇ ਪਾਣੀ ਪਾ ਰਹੇ ਆ ਉਹਨਾਂ ਦੀ ਫਾਈਲਾਂ ਤੋੜਦੇ ਤੁਸੀਂ ਦੇਖੋ ਕਿ ਨੀਚੇ ਕਾਗਜ਼ ਹੀ ਕਾਗਜ਼ ਹੋ ਸਕੇ ਕਿਉਂ ਇਸ ਤਰ੍ਹਾਂ ਦੇ ੱੱਕਾ ਕਰ ਰਹੇ ਆ ਤੁਸੀਂ ਦੇਖੋ ਉਹਨੇ ਫਾਈਲ ਤਿਆਰ ਕਰਾਈ ਹੈ ਔਰ ਉਸ طرف ਸਹਿਮਤੀ ਸੀ ਇਹਦੀ ਫਾਈਲ ਫਾੜਤੀ ਕਿਉਂ ਇਸ ਤਰ੍ਹਾਂ ੱੱਕਾਸ਼ਾਈ ਕਰ ਰਹੇ ਕਿ ਲੋਕੇ ਲੋਕ ਜਿਹੜੇ ਆ ਉਹ ਇਹ ਜਿਹੜੀ ਨਿਆਂਸਾਫੀ ਉਹਨਾਂ ਨਾਲ ਕਰ ਰਹੇ ਜੇ ਲੋਕੀ ਬਦਲਾਵ ਲੈ ਕੇ ਆਏ ਤੇ ਬਦਲਾਵ ਨੂੰ ਬਦਲ ਵੀ ਦਵਾਂਗੇ ਆਪਾਂ ਜੇ ਇਲੈਕਸ਼ਨ ਲੜ ਰਹੇ ਆ ਤੁਸੀਂ ਕਿਉਂ ਨਹੀਂ ਲੋਕਾਂ ਦੀ ਰਜ਼ਾਮੰਦੀ ਨਾਲ ਸਰਪੰਚ ਬਣਾ ਰਹੇ ਧੱਕੇ ਸ਼ੈਨਲ ਕੀ ਹੋਗਾ ਕਿੰਨੇ ਦਿਨ ਤੁਸੀਂ ਧੱਕਾ ਕਰੋਗੇ ਉਹ ਦਿਨ ਗਿਆ ਜਦ ਲੋਕ ਚੁੱਪ ਰਹਿੰਦੇ ਸੀ ਲੋਕ ਆਵਾਜ਼ ਉਠਾਵਾਂਗੇ ਅੱਜ ਸਾਡੀ ਇੱਥੇ ਲੇਡੀਜ਼ ਜਿਹੜੀਆਂ ਤੁਸੀਂ ਦੇਖੋ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਇੱਕ ਲੇਡੀ ਦੇ ਸਾਢੇ 7 ਵਜੇ ਕਿੰਨਾ ਗਲਤ ਹੋ ਰਿਹਾ ਆਪਾਂ ਫਾਈਲਾਂ ਜੇ ਜਮਾ ਕਰਾਉਣੀ ਹੈ ਕਿਉਂ ਨਹੀਂ ਆਪਾਂ ਲਾਈਨਾਂ ਦੇ ਵਿੱਚ ਲੱਗ ਰਹੇ ਕਿਉਂ ਦੂਜੀ ਪਾਰਟੀ ਝਾੜੂ ਦੀ ਹੈ ਜਿਹੜੀ ਫਾਈਲਾਂ ਰਾਤੋਂ ਰਾਤ ਜਮਾ ਹੋ ਗਈਆਂ ਕਿਉਂ ਬਾਕੀ ਪਾਰਟੀ ਦੀ ਨਹੀਂ ਹੋ ਰਹੀਆਂ ਇਹ ਚੀਜ਼ਾਂ ਬਹੁਤ ਗਲਤ ਹੈ ਤੁਸੀਂ ਦੇਖੋ ਹਾਲ ਬਹੁਤ ਖਰਾਬ ਹੈ ਲੋਕ ਬਹੁਤ ਹੀ ਖੱਜਲ ਖਰਾਬ ਹੋ ਰਹੇ ਹੈ ਟਾਈਮ ਇਹਨਾਂ ਨੇ 11 ਤੋਂ 3 ਨੂੰ ਇਹਦਾ ਰੱਖਿਆ ਹੈ ਲੇਕਿਨ ਹਜੇ ਤੱਕ ਵੀ ਜਿਹੜੀਆਂ ਫਾਈਲਾਂ ਹੈ ਜਮਾ ਨਹੀਂ ਹੋ ਰਹੀਆਂ ਲੇਡੀਜ਼ ਵਿਚਾਰੀਆ ਸਵੇਰ ਦੀਆਂ 8 ਵਜੇ ਦੀ ਕੋਈ 5 ਵਜੇ ਆਇਆ ਹੋਇਆ 2 4 ਵਜੇ ਦੇ ਆਏ ਹੋਏ ਕਿਉਂ ਆਪਣੇ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਖਰਾਬ ਹੋ ਰਹੇ ਹੈ ਬਿਲਕੁਲ ਮੈਂ ਸਵੇਰੇ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਮੈਂ ਡੀਸੀ ਸਰ ਨੂੰ ਵੀ ਇਹੀ ਰਿਕੁਐਸਟ ਕੀਤੀ ਸੀ ਕਿ ਤੁਸੀਂ ਬਹੁਤ ਧਿਆਨ ਦਿਓ ਕਿਉਂਕਿ ਕਿਤੇ ਨਾ ਕਿਤੇ ਪ੍ਰੈਸ਼ਰ ਹੈ ਉਹਨਾਂ ਨੂੰ ਵੀ ਕਿ ਜਿਹੜਾ ਉਹਨਾਂ ਦੇ ਲੋਕਾਂ ਦੇ ਨਾਲ ਸਹਿਮਤੀ ਰੱਖਣ ਲੇਕਿਨ ਲੋਕ ਜਿਹੜੇ ਚੁੱਪ ਨਹੀਂ ਕਰਨਗੇ ਜੇ ਉਹਨਾਂ ਨਾਲ ਧੱਕਾਸ਼ਾਹੀ ਹੋਊਗੀ ਉਹ ਲੋਕ ਜ਼ਰੂਰ ਆਵਾਜ਼ ਉਠਾਉਣਗੇ ਤੁਸੀਂ ਹਜੇ ਇੱਕ ਦਿਨ ਬਾਅਦ ਦੇਖਿਓ ਜਿਹੜੇ ਸਰਪੰਚ ਦੂਸਰੀ ਪਾਰਟੀਆਂ ਦੇ ਜਿੱਤ ਰਹੇ ਆ ਉਹਨਾਂ ਦੀਆਂ ਫਾਈਲਾਂ ਕੈਨਸਲ ਹੋਣੀਆਂ ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੇ ਆਪਣੀ ਲਿਸਟ ਤਿਆਰ ਕੀਤੀ ਹੋਈ ਹੈ ਕਿ ਕਿਹੜੇ ਬੰਦੇ ਨੂੰ ਅੱਗੇ ਲੈ ਕੇ ਆਣੇ ਇਸ ਤਰ੍ਹਾਂ ਦੀਆਂ ਜਿਹੜੀਆਂ ਤੱਕੇਸ਼ਾਈ ਹੈ ਬਹੁਤ ਹੀ ਗਲਤ ਹੈ ਪੰਜਾਬ ਦਾ ਜਿਹੜੇ ਹਾਲਾਤ ਹੈ ਅੱਕੀ ਬਹੁਤ ਖਰਾਬ ਹੋ ਚੁੱਕੇ ਹੈ ਮੈਂ ਰਿਕਵੈਸਟ ਕਰੂੰਗੀ ਝਾੜੂ ਦੀ ਸਰਕਾਰ ਨੂੰ ਕਿ ਆਪਣੇ ਪੰਜਾਬ ਦੇ ਤਰਸ ਕਰਨ ਔਰ ਅਮਨ ਸ਼ਾਂਤੀ ਰੱਖੇ ਜੀ ਇਹ ਹੋਰ ਹ ਕਾਗਜ਼ ਫਾੜ ਕੇ ਇੱਕ ਬੰਦਾ ਸਰਪੰਚ ਬਣ ਸਕਦਾ ਇਹ ਗਰੀਬਨਾਰ ਆ ਹੋਮੋ هي جڑا بهي سونو ماٿو الله الله دي بے غراب ہے